ਹੈ ਔਰ ਅੱਜ ਦੀਆਂ ਪੰਜਾਬ ਦੀਆਂ ਤਮਾਮ ਵੱਡੀਆਂ ਖਬਰਾਂ ਦੇ ਵਿੱਚੋਂ ਇੱਕ ਖਬਰ ਇਹ ਹੈ ਕਿ ਬਿਕਰਮ ਮਜੀਠੀਆ, ਜਿਹੜੇ ਕਿ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਨਿਆਂਇਕ ਹਿਰਾਸਤ ਦੇ ਵਿੱਚ ਨੇ ਔਰ ਤੀਹ ਅਗਸਤ ਨੂੰ, ਮਾਫ ਕਰਨਾ, ਤੀਹ ਜੁਲਾਈ ਨੂੰ ਉਹਨਾਂ ਦੇ ਉੱਤੇ ਸੁਣਵਾਈ ਹੋਏਗੀ। ਔਰ ਉਸ ਤੋਂ ਪਹਿਲਾਂ ਅੱਜ ਕੈਪਟਨ ਅਮਰਿੰਦਰ ਹੁਣਾਂ ਨੇ ਇੱਕ ਪੋਸਟ ਪਾਈ ਸੀ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਔਰ ਉਸ ਪੋਸਟ ਦੇ ਵਿੱਚ ਪੰਜਾਬ ਸਰਕਾਰ ਦੀ ਕਾਰਵਾਈ ਨੂੰ ਗਲਤ ਕਿਹਾ ਸੀ। ਉਹਨਾਂ ਨੇ ਕਿਹਾ ਕਿ ਬਹੁਤ ਬਰੂਟਲ ਹੈ ਔਰ ਇੱਥੋਂ ਤੱਕ ਕਿ ਉਹਨਾਂ ਨੇ ਇਹ ਵੀ ਕਹਿ ਦਿੱਤਾ ਕਿ ਮਨੁੱਖੀ ਅਧਿਕਾਰਾਂ ਦਾ ਇੱਕ ਹਨਨ ਹੈ। ਤੋ ਉਸ ਗੱਲ ਨੂੰ ਲੈ ਕੇ ਦੇਖਿਆ ਜਾਵੇ ਤਾਂ ਸੀਐਮ ਭਗਵੰਤ ਮਾਨ ਹੁਣਾਂ ਨੇ ਇਸ ਗੱਲ ਦਾ ਜਿਹੜਾ ਆ ਜਵਾਬ ਦਿੱਤਾ ਆ ਔਰ ਬਹੁਤ ਵੱਡਾ ਜਵਾਬ ਦਿੱਤਾ ਹੈ। ਉਹਨਾਂ ਨੇ ਕਿਹਾ ਵੀ ਤੁਹਾਡੀਆਂ ਉਹ ਤੁਹਾਡੇ ਭਤੀਜੇ ਦੇ ਨਾਲ ਉਦੋਂ ਤੋਂ ਤੁਸੀਂ ਮਹਿਫਲਾਂ 'ਚ ਬੈਠਦੇ ਸੀਗੇ ਔਰ ਤੁਹਾਨੂੰ ਉਦੋਂ ਕਿਉਂ ਨਹੀਂ ਯਾਦ ਆਇਆ ਜਦੋਂ ਪੰਜਾਬ ਮਰ ਰਿਹਾ ਸੀਗਾ, ਤੇ ਹੁਣ ਤੁਸੀਂ ਨਸ਼ਾ ਤਸਕਰਾਂ ਦੇ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੇ ਹੋ। ਨਾਲ ਦੇ ਨਾਲ ਉਹਨਾਂ ਨੇ ਵੀ ਕਹਿ ਦਿੱਤਾ ਕਿ ਹੁਣ ਸ਼ਾਇਦ ਭਾਜਪਾ ਤੁਹਾਡੇ ਇਸ ਬਿਆਨ ਨੂੰ ਇਹ ਕਹੇਗੀ ਕਿ ਤੁਹਾਡਾ ਨਿੱਜੀ ਹੈ, ਇਸ ਕਰਕੇ ਉਹ ਤੁਹਾਡੇ ਤੋਂ ਪੱਲਾ ਝਾੜੇਗੀ। ਔਰ ਨਾਲ ਦੇ ਨਾਲ ਭਗਵੰਤ ਮਾਨ ਹੁਣਾਂ ਨੇ ਇਹਨਾਂ ਨੂੰ ਉਹ ਵੀ ਦਿਖਾਇਆ ਵੀ ਤੁਸੀਂ ਤਾਂ ਗੁਟਕਾ ਚੱਕ ਕੇ ਸਹੁੰ ਖਾਧੀ ਸੀਗੀ। ਸੋ ਇਹ ਅੱਜ ਦਾ ਮੁੱਦਾ ਉਹਨਾਂ ਮੁੱਦਿਆਂ ਦੇ ਵਿੱਚੋਂ ਇੱਕ ਹੈ ਜਿੱਥੇ ਆਪਾਂ ਕਹੀਏ ਕਿ ਇੱਕ ਸਾਬਕਾ ਸੀਐਮ ਨੇ, ਕਾਂਗਰਸ ਦਾ ਵੱਡਾ ਚਿਹਰਾ ਜਿਹੜੇ ਕਿ ਹੁਣ ਭਾਜਪਾ ਦੇ ਹੋ ਗਏ ਨੇ, ਔਰ ਇੱਕ ਮੌਜੂਦਾ ਸਰਕਾਰ ਜਿਨ੍ਹਾਂ ਦੀ ਹੈ ਸਰਦਾਰ ਭਗਵੰਤ ਸਿੰਘ ਮਾਨ, ਉਹ ਜਵਾਬ ਦਿੰਦੇ ਨਜ਼ਰ ਆ ਰਹੇ ਆ ਸਰਦਾਰ ਕੈਪਟਨ ਜਿਹੜੇ ਅਮਰਿੰਦਰ ਹੁਣਾਂ ਨੂੰ ਔਰ ਕਹਿ ਰਹੇ ਨੇ ਵੀ ਕੈਪਟਨ ਜੀ, ਤੁਸੀਂ ਤਾਂ ਮਹਿਫਲਾਂ 'ਚ ਬੈਠਦੇ ਸੀ, ਤੁਹਾਡੇ ਭਤੀਜੇ ਦੇ ਨਾਲ ਐਦਾਂ ਦੀਆਂ ਜਿਹੜੀਆਂ ਗੱਲਾਂ ਨੇ ਉਹ ਕਹੀਆਂ ਗਈਆਂ ਨੇ। ਔਰ ਇਹ ਦੋਹੇ ਕਹੀਏ ਕਿ ਵੱਡੇ ਚਿਹਰੇ ਜਿਹੜੇ ਨੇ ਉਹ ਸਾਹਮੋ ਆਹਮੋ ਸਾਹਮਣੇ ਹੋਏ ਨੇ ਇਸ ਮੁੱਦੇ ਦੇ ਉੱਤੇ। ਔਰ ਗੱਲ ਜਿਹੜੀ ਹੈ ਉਹ ਇੱਥੋਂ ਤੱਕ ਹੈ ਕਿ ਹਰ ਚੀਜ਼ ਜਿਹੜੀ ਹੈ ਉਹ ਉਸ ਨੂੰ ਬੜੇ ਡਿਟੇਲ ਨਾਲ ਦੱਸਿਆ ਗਿਆ। ਜੋ ਕਿਹਾ ਗਿਆ ਮੈਂ ਤੁਹਾਨੂੰ ਪਹਿਲਾਂ ਪੜ੍ਹ ਕੇ ਸੁਣਾ ਦਿੰਦਾ। ਕੈਪਟਨ ਭਗਵੰਤ ਮਾਨ ਹੁਣਾਂ ਵੱਲੋਂ ਕਹਿੰਦੇ ਆ, ਕੈਪਟਨ ਸਾਹਿਬ, ਅੱਜ ਤੁਹਾਨੂੰ ਡਰੱਗ ਤਸਕਰਾਂ ਤੇ ਮਾਨਵ ਅਧਿਕਾਰਾਂ ਦੀ ਚਿੰਤਾ ਹੋ ਗਈ ਹੈ। ਜਦੋਂ ਲੋਕਾਂ ਲੋਕਾਂ ਦੇ ਪੁੱਤ ਤੁਹਾਡੇ ਅਤੇ ਤੁਹਾਡੇ ਭਤੀਜੇ ਦੇ ਰਾਜ ਦੇ ਵਿੱਚ ਤੜਫ ਤੜਫ ਮਰ ਗਏ ਸੀਗੇ, ਉਸ ਵੇਲੇ ਤੁਸੀਂ ਮਹਿਫਲਾਂ 'ਚ ਬੈਠੇ ਸੀ। ਹੁਣ ਪੰਜਾਬ ਹੁਣ ਪੰਜਾਬ ਨੂੰ ਤੁਹਾਡੇ ਸਾਰਿਆਂ ਦੇ ਦੋਗਲੇ ਚਿਹਰਿਆਂ ਦਾ ਪਤਾ ਲੱਗ ਗਿਆ, ਪਰ ਅਫਸੋਸ ਬਹੁਤ ਕੁਝ ਗਵਾ ਕੇ ਭਾਜਪਾ ਹੁਣ ਤੁਹਾਡੇ ਬਿਆਨ ਨੂੰ ਨਿੱਜੀ ਬਿਆਨ ਜਿਹੜਾ ਆ ਉਹ ਦੱਸੇਗੀ। ਗੁਟਕਾ ਸਾਹਿਬ ਜੀ ਦੀ ਸਹੁੰ ਕਿੱਥੇ ਗਈ? ਇਹ ਸਾਰਾ ਕੁਝ ਜਿਹੜਾ ਆ ਹੁਣ ਸਰਦਾਰ ਭਗਵੰਤ ਸਿੰਘ ਮਾਨ ਹੋਣੀਂ, ਜਿਹੜੇ ਕਿ ਸੀਐਮ ਪੰਜਾਬ ਨੇ, ਉਹਨਾਂ ਨੇ ਕੈਪਟਨ ਅਮਰਿੰਦਰ ਹੁਣਾਂ ਨੂੰ ਸੁਣਾਇਆ। ਸੋ ਇਹ ਮੁੱਦਾ ਕਾਫੀ ਤਲਖ ਹੋ ਗਿਆ ਆ। ਤੁਹਾਨੂੰ ਕੀ ਲੱਗਦਾ? ਤੁਸੀਂ ਕਮੈਂਟ ਵੀ ਕਰ ਸਕਦੇ ਹੋ, ਮੈਂ ਕਮੈਂਟਸ ਇੱਥੇ ਪੜ੍ਹਨ ਦੀ ਕੋਸ਼ਿਸ਼ ਵੀ ਕਰਾਂਗਾ। ਔਰ ਜਿਸ ਹਿਸਾਬ ਦੇ ਨਾਲ ਕਾਰਵਾਈ ਹੋਈ ਹੈ ਬਿਕਰਮ ਮਜੀਠੀਆ ਤੇ, ਉਸ ਕਾਰਵਾਈ ਨੂੰ ਤੁਸੀਂ ਕਿੱਦਾਂ ਦੇਖਦੇ ਹੋ? ਇਸ ਜਵਾਬ ਜਵਾਬ ਤਰਾਜ਼ੀ ਨੂੰ ਤੁਸੀਂ ਕਿਵੇਂ ਦੇਖਦੇ ਹੋ? ਤੁਸੀਂ ਇਹ ਮੈਨੂੰ ਦੱਸ ਸਕਦੇ ਹੋ ਔਰ ਮੈਂ ਕੋਸ਼ਿਸ਼ ਕਰਾਂਗਾ ਵੀ ਜੋ ਤੁਹਾਡਾ ਪ੍ਰਤੀਕਿਰਿਆ ਆ ਉਸ ਪ੍ਰਤੀਕਿਰਿਆ ਨੂੰ ਮੈਂ ਇਨ ਬਿਨ ਜਿਹੜਾ ਆ ਆਪਣੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਕਰਾਂ। ਔਰ ਫਿਲਹਾਲ ਇਹ ਬਹੁਤ ਵੱਡਾ ਬਿਆਨ ਅੱਜ ਜਿਹੜਾ ਚੱਲਦਾ ਰਿਹਾ, ਜਿਹਦੇ ਵਿੱਚ ਕੈਪਟਨ ਅਮਰਿੰਦਰ ਔਰ ਸੀਐਮ ਪੰਜਾਬ ਜਿਹੜੇ ਨੇ ਉਹ ਆਹਮੋ ਸਾਹਮਣੇ ਨਜ਼ਰ ਆਏ ਆ ਔਰ ਇਥੋਂ ਤੱਕ ਕਿ ਕਹਿ ਦਿੱਤਾ ਆ ਕਿ ਤੁਸੀਂ ਲੋਕਾਂ ਨੂੰ, ਪੰਜਾਬ ਦੇ ਬੱਚਿਆਂ ਨੂੰ ਮਾਰਿਆ। ਨਸ਼ੇ ਦੀ ਗੱਲ ਕੀਤੀ ਗਈ ਆ, ਗੁਟਕਾ ਦੀ ਸਹੁੰ ਚੁੱਕੀ ਸੀ ਕੈਪਟਨ ਅਮਰਿੰਦਰ ਹੁਣਾਂ ਨੇ, ਉਸ ਸਹੁੰ ਨੂੰ ਯਾਦ ਕਰਾਇਆ ਗਿਆ ਆ। ਸੋ ਆਲ ਇਨ ਆਲ ਇਹ ਜਿਹੜਾ ਮੁੱਦਾ ਆ ਇਹ ਭਖਦਾ ਨਜ਼ਰ ਆ ਰਿਹਾ। ਹੁਣ ਅਗਲੀ ਅਗਲੇ ਮੁੱਦੇ ਦੀ ਵੱਲ ਵੱਧਦੇ ਆ, ਅਗਲੇ ਮੁੱਦੇ ਦੀ ਗੱਲ ਕਰਦੇ ਆ, ਜਿਹੜਾ ਕਿ ਬਹੁਤ ਸੋਸ਼ਲ ਮੀਡੀਆ ਦਾ ਬਹੁਤ ਪਸੰਦੀਦਾ ਮੁੱਦਾ ਹੈ ਪੰਜਾਬ ਦਾ, ਉਹ ਹੈ ਪਾਇਲ ਮਲਿਕ, ਅਰਮਾਨ ਮਲਿਕ ਦੀ ਘਰਵਾਲੀ ਪਾਇਲ ਮਲਿਕ, ਜਿਹੜੇ ਕਿ ਇੱਕ ਦੇਵੀ ਦਾ ਜਿਹੜਾ ਰੂਪ ਹੈ ਉਸ ਨੂੰ ਆਪਣੇ ਆਪ ਤੇ ਉਤਾਰਾ ਕਰਦੇ ਨੇ ਔਰ ਉਸ ਤੋਂ ਬਾਅਦ ਉਹ ਸਾਰੀ ਘਟਨਾ ਜਿਹੜੀ ਹੈ ਉਹ ਸਾਹਮਣੇ ਆਉਂਦੀ ਹੈ। ਫਿਲਹਾਲ ਇਹ ਇਹਦੇ ਤੇ ਹੁਣ ਅਗਲੀ ਕਾਰਵਾਈ ਕੀ ਹੈ, ਕਿਉਂਕਿ ਕਹਿੰਦੇ ਕਿ ਇੱਕ ਪਟੀਸ਼ਨ ਪਈ ਹੈ, ਜਨਹਿਤ ਯਾਚਿਕਾ ਪਈ ਹੈ, ਜਿਹਦੇ ਤੇ ਸਾਈਨ ਕੀਤੇ ਗਏ ਨੇ ਔਰ ਇਹ ਹੁਣ ਪੂਰੇ ਟੱਬਰ ਦੇ ਉੱਤੇ, ਇਹਨਾਂ ਦੇ ਉੱਤੇ ਐਫ ਆਈ ਆਰ ਹੋ ਸਕਦੀ ਹੈ, ਉਹ ਕਿਸ ਤਰੀਕੇ ਹੋ ਸਕਦੀ ਹੈ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਵਾਂ ਕਿ ਕੱਲ੍ਹ ਪਾਇਲ ਦੀ ਜਿਹੜੀ ਸਿਹਤ, ਕਹਿੰਦੇ ਆ ਵੀ ਕਿਉਂਕਿ ਕਾਫੀ ਦਿਨਾਂ ਤੋਂ ਇਦਾਂ ਦਾ ਮਾਹੌਲ ਚੱਲ ਰਿਹਾ ਤੇ ਉਹਨਾਂ ਦੀ ਸਿਹਤ ਜਿਹੜੀ ਹੈ ਡਗਮਗਾ ਗਈ ਕੱਲ੍ਹ ਤੇ ਉਹਨਾਂ ਨੂੰ ਹਸਪਤਾਲ ਭਰਤੀ ਕਰਾਇਆ ਗਿਆ। ਤੇ ਉਸ ਤੋਂ ਬਾਅਦ ਅਰਮਾਨ ਮਲਿਕ ਨੇ ਵੀ ਹੱਥ ਜੋੜ ਕੇ ਕਿਹਾ ਵੀ ਅਸੀਂ ਹਰ ਥਾਂ ਦੇ ਉੱਤੇ ਆਪਣਾ ਜਿਹੜਾ ਹੈ ਨੱਕ ਰਗੜ ਦਿੱਤੇ ਨੇ, ਤੁਹਾਨੂੰ ਹੋਰ ਕੀ ਚਾਹੀਦਾ ਤੁਸੀਂ ਉਹ ਵੀ ਦੱਸੋ ਸਾਨੂੰ। ਔਰ ਇਹ ਚੀਜ਼ਾਂ ਜਿਹੜੀਆਂ ਹੋਈਆਂ ਨੇ, ਪਰ ਫਿਲਹਾਲ ਹੁਣ ਜਿਹੜੀ ਪਟੀਸ਼ਨ ਪਈ ਆ ਉਹਦੇ ਬਾਬਤ ਸਾਡੀ ਗੱਲਬਾਤ ਹੋਈ ਆ, ਉਹ ਸੁਣਾਉਂਦੇ ਆ ਤੁਹਾਨੂੰ।
ਕੰਬਾਈਨਡ ਦੇ ਵਿੱਚ ਇਹ ਸਾਰੇ ਬੰਦੇ ਉੱਥੇ ਮੌਜੂਦ ਸੀਗੇ, ਜਿਨ੍ਹਾਂ ਦੀ ਤੁਸੀਂ ਸਕਰੀਨ ਵੀ ਲੈ ਸਕਦੇ ਹੋ, ਇੱਕ, ਦੋ, ਤਿੰਨ, ਚਾਰ, ਪੰਜ ਤੇ ਛੇ। ਇਹ ਬੰਦਿਆਂ ਨੇ ਇੱਕ ਐਸਾ ਕ੍ਰਾਈਮ ਕੀਤਾ ਹੈ ਜਿਹੜਾ ਕਿ ਹਿੰਦੂ ਭਾਵਨਾਵਾਂ ਨੂੰ ਔਰ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਂਦਾ ਹੈ, ਜਿਹਦੇ ਵਿੱਚ ਵੀ ਆ ਇੱਕ ਸ਼ਾਰਟ ਡਰੈਸ ਹੈ ਜਿਹਦੇ ਵਿੱਚ ਨਿਊਡਿਟੀ ਹੈ, ਕਲੀਅਰਲੀ ਨਿਊਡਿਟੀ ਹੈ ਔਰ ਇੱਕ ਪਵਿੱਤਰ ਮੁਕਟ ਹੈ ਹੱਥ 'ਚ ਜਿਹੜਾ ਸਿਰ ਦੇ ਉੱਪਰ ਰੱਖਿਆ ਗਿਆ। ਇਹ ਚੀਜ਼ ਸਭ ਦੀ ਨੌਲੇਜ 'ਚ ਹੈ। ਆਹ ਚੀਜ਼ ਉਸੀ ਵੀਡੀਓ 'ਚ ਜਿਹੜੀ ਸੋਸ਼ਲ ਮੀਡੀਆ ਤੇ ਥਰੂ ਮੀਡੀਆ ਵਾਇਰਲ ਹੋਈ ਸੀ, ਉਹਦੇ ਵਿੱਚ ਆ ਅਰਮਾਨ ਮਲਿਕ ਹੈ ਜਿਸ ਨੇ ਸ਼੍ਰੀ ਹਨੂਮਾਨ ਜੀ ਦਾ ਪਵਿੱਤਰ ਰੂਪ ਧਾਰਿਆ ਔਰ ਇਹਨੇ ਜਿਹੜੀਆਂ ਹਰਕਤਾਂ ਕੀਤੀਆਂ ਨੇ ਉਹ ਉਸੀ ਵੀਡੀਓ 'ਚ ਦੋ ਮਿੰਟ ਚਾਰ ਸੈਕਿੰਡ ਦੇ ਉੱਪਰ ਹੈਗਾ, ਜੇ ਤੁਸੀਂ ਗੌਰ ਨਾਲ ਦੇਖੋ ਤਾਂ। ਇਸ ਸੰਬੰਧੀ ਮਾਨਯੋਗ ਡੀਜੀਪੀ ਪੰਜਾਬ ਅਤੇ ਮਾਨਯੋਗ ਐਸਐਸਪੀ ਪਟਿਆਲਾ, ਜਿਹੜੇ ਕਿ ਬਹੁਤ ਹੀ ਕਾਬਲ ਅਫਸਰ ਨੇ ਔਰ ਪੂਰੇ ਪੰਜਾਬ ਦੇ ਵਿੱਚ ਡੀਜੀਪੀ ਸਾਹਿਬ ਨੇ ਔਰ ਪਟਿਆਲਾ 'ਚ ਐਸਐਸਪੀ ਸਾਹਿਬ ਨੇ ਹਰ ਕਿਸਮ ਦੇ ਕ੍ਰਾਈਮ ਨੂੰ ਬੜੇ ਹੀ ਅੱਛੇ ਤਰੀਕੇ ਨਾਲ ਹੈਂਡਲ ਕੀਤਾ ਹੋਇਆ ਔਰ ਜਿਹੜੇ ਸਾਡੇ ਭਗਵੰਤ ਮਾਨ ਮੁੱਖ ਮੰਤਰੀ ਨੇ ਮੌਜੂਦਾ, ਉਹਨਾਂ ਨੇ ਵੀ ਧਾਰਮਿਕ ਲਾਜ਼ ਨੂੰ ਲੈ ਕੇ ਬੜੀ ਸਖਤੀ ਦਾ ਰੁਖ ਅਪਣਾਇਆ ਹੈ ਤੇ ਇੱਕ ਨਵਾਂ ਪਾਸ ਵੀ ਕਰ ਰਹੇ ਨੇ ਉਹ, ਰੂਲਸ ਐਂਡ ਰੈਗੂਲੇਸ਼ਨਸ ਨਵੀਆਂ ਬਣਾਈਆਂ ਜਾ ਰਹੀਆਂ for the state of Punjab only, and this is the representation ਜਿਹੜੀ ਮੈਂ ਡੀਜੀਪੀ ਸਾਹਿਬ ਤੇ ਐਸਐਸਪੀ ਪਟਿਆਲਾ ਨੂੰ ਦੇਤੀ ਸੀ।
ਪੰਜਾਬ ਦੀ ਵੱਡੀ ਖਬਰ ਇਹ ਵੀ ਰਹੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਹਰਜੋਤ ਬੈਂਸ, ਜਿਹੜੇ ਕਿ ਕੈਬਨਿਟ ਮੰਤਰੀ ਪੰਜਾਬ ਨੇ, ਸਿੱਖਿਆ ਮੰਤਰੀ ਪੰਜਾਬ ਨੇ, ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਤਲਬ ਕੀਤਾ ਗਿਆ। ਤਲਬ ਇਸ ਲਈ ਕੀਤਾ ਗਿਆ ਕਿਉਂਕਿ ਸ੍ਰੀਨਗਰ ਦੇ ਵਿੱਚ ਜੋ ਸ਼ਤਾਬਦੀ ਸਮਾਗਮ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਮਨਾਇਆ ਗਿਆ, ਉਹਦੇ ਵਿੱਚ ਭੰਗੜੇ ਪਾਏ ਗਏ। ਉਹਨਾਂ ਭੰਗੜਿਆਂ ਨੂੰ ਲੈ ਕੇ ਵੱਡੀ ਗੱਲਬਾਤ ਹੋਈ ਔਰ ਅੱਜ ਜਿਹੜਾ ਆ ਤਲਬ ਕੀਤਾ ਗਿਆ ਹਰਜੋਤ ਬੈਂਸ ਹੁਣਾਂ ਨੂੰ। ਇਹ ਹਰਜੋਤ ਬੈਂਸ ਹੁਣਾਂ ਨੇ ਹਾਲਾਂਕਿ ਸਵੀਕਾਰ ਕੀਤਾ ਵੀ ਉਹ ਗੁਰੂ ਕੇ ਸਿੱਖ ਨੇ, ਬਤੌਰ ਇੱਕ ਸਿੱਖ ਮੰਤਰੀ, ਕੈਬਨਿਟ ਮੰਤਰੀ ਉਹ ਜ਼ਰੂਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਪੇਸ਼ ਹੋਣਗੇ। ਪਰ ਅੱਜ ਦਿਨਚਰ 'ਚ ਕੀ ਹੋਇਆ ਪਹਿਲਾਂ ਤੁਹਾਨੂੰ ਉਹ ਸੁਣਾਉਂਦੇ ਆ, ਕਿਉਂਕਿ ਸਾਡੇ ਰਿਪੋਰਟਰ ਜਿਹੜੇ ਨੇ ਉੱਥੋਂ ਗਰਾਊਂਡ ਰਿਪੋਰਟ ਕਰ ਰਹੇ ਨੇ, ਉਹਨਾਂ ਨੂੰ ਵਧੀਕ ਪਤਾ ਹੈ ਇਸ ਬਾਰੇ ਕਿ ਕੌਣ ਕਿਸ ਤਰੀਕੇ ਦਾ ਰਿਐਕਸ਼ਨ ਦੇ ਰਿਹਾ ਸੀਗਾ, ਐਸਜੀਪੀਸੀ ਕੀ ਸੋਚ ਰਹੀ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਆਗੂ ਨੇ ਉਹ ਕੀ ਇਸ ਬਾਰੇ ਸੋਚ ਰਹੇ ਨੇ, ਤੁਹਾਨੂੰ ਦਿਖਾਉਂਦੇ ਆ।
ਇਸ ਵੇਲੇ ਦੀ ਵੱਡੀ ਖਬਰ ਗੁਰੂ ਨਗਰੀ ਤੋਂ ਸਾਹਮਣੇ ਆਉਂਦੀ ਹੈ। ਦੱਸ ਦਈਏ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣਾ ਵੱਲੋਂ ਜਿਹੜਾ ਇੱਕ ਵੱਡਾ ਬਿਆਨ ਸਾਹਮਣੇ ਆਉਂਦਾ। ਦੱਸ ਦਈਏ ਕਿ ਪੰਜਾਬ ਸਰਕਾਰ ਦੇ ਮੰਤਰੀ ਹਰਜੋਤ ਬੈਂਸ ਤੇ ਉਹਨਾਂ ਦੇ ਨਾਲ ਭਾਸ਼ਾ ਵਿਭਾਗ ਦੇ ਜਿਹੜੇ ਡਾਇਰੈਕਟਰ ਹੈਗੇ ਨੇ, ਤਾਂ ਉਹਨਾਂ ਦੋਨਾਂ ਨੂੰ ਜਿਹੜਾ ਤਲਬ ਕਰ ਦਿੱਤਾ ਗਿਆ। ਦੱਸ ਦਈਏ ਕਿ ਇੱਕ ਤਰੀਕ ਨੂੰ ਹੋਣ ਵਾਲੀ ਜਿਹੜੀ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਹੈਗੀ ਆ, ਉਸ ਦੇ ਵਿੱਚ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਆ ਕੇ ਆਪਣਾ ਪੱਖ ਰੱਖਣਾ ਹੋਵੇਗਾ, ਕਿਉਂਕਿ ਬੀਤੇ ਦਿਨ ਦੀ ਗੱਲ ਕਰੀਏ ਤਾਂ ਜ਼ਰੂਰ ਜਿਸ ਦੇ ਵਿੱਚ ਕਿ ਇਹ ਸਿੰਗਰ ਬੀਰ ਸਿੰਘ ਜਿਹੜੇ ਨੇ ਉਹ ਵੀ ਸ਼੍ਰੀ ਅਕਾਲ ਤਖਤ ਸਾਹਿਬ ਉੱਤੇ ਪਹੁੰਚੇ ਸੀਗੇ, ਤਾਂ ਉੱਥੇ ਆ ਕੇ ਉਹਨਾਂ ਵੱਲੋਂ ਵੀ ਜਿਹੜਾ ਆਪਣਾ ਪੱਖ ਰੱਖਿਆ ਗਿਆ ਸੀਗਾ, ਖੇਮਾ ਜਾਚਕ ਕੀਤੀ ਗਈ ਸੀਗੀ। ਤਾਂ ਉਸ ਤੋਂ ਬਾਅਦ ਹਜੇ ਉਹਨਾਂ ਦੇ ਮਾਮਲੇ ਦੇ ਵਿੱਚ ਵੀ ਫੈਸਲਾ ਹੋਣਾ ਬਾਕੀ ਹੈ। ਲੇਕਿਨ ਦੱਸ ਦਈਏ ਕਿ ਜੋ ਸ਼੍ਰੀਨਗਰ ਵਿੱਚ ਹੋਏ ਜਿਹੜੇ ਇੱਕ ਪ੍ਰੋਗਰਾਮ ਜਿਹੜਾ ਪੰਜਾਬ ਸਰਕਾਰ ਵੱਲੋਂ ਕਹਿ ਲਈਏ ਕਿ ਸਰਕਾਰੀ ਪੱਧਰ ਦੇ ਉੱਤੇ ਜਿਹੜਾ ਕਰਵਾਇਆ ਗਿਆ ਸੀਗਾ, ਜੋ ਕਿ ਕਾਫੀ ਇਤਰਾਜ਼ਯੋਗ ਹੈ। ਸੰਗਤ ਜਿਹੜੀ ਆ ਉਸ ਦਾ ਕਾਫੀ ਵਿਰੋਧ ਵੀ ਕਰ ਰਹੀ ਹੈ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਜਦੋਂ ਸਮਾਗਮ ਤੋਂ ਪਹਿਲਾਂ ਜੋ ਬੀਰ ਸਿੰਘ ਹੋਣਾ ਵੱਲੋਂ ਗਾਇਕੀ ਰਾਹੀਂ ਜਿਹੜਾ ਜਿਸ ਤਰ੍ਹਾਂ ਦੇ ਨਾਲ ਉੱਥੇ ਮਾਹੌਲ ਬਣਦਾ, ਜਿਸ ਤੋਂ ਬਾਅਦ ਕਿ ਕਾਫੀ ਜ਼ਿਆਦਾ ਇਤਰਾਜ਼ ਜਿਹੜਾ ਸੰਗਤ ਵੱਲੋਂ ਜਤਾਇਆ ਜਾਂਦਾ, ਜਿਸ ਤੋਂ ਬਾਅਦ ਕਿ ਕੱਲ ਬੀਰ ਸਿੰਘ ਜੋ ਸ਼੍ਰੀ ਅਕਾਲ ਤਖਤ ਸਾਹਿਬ ਆ ਕੇ ਪੇਸ਼ ਹੁੰਦੇ ਨੇ, ਤਾਂ ਉਸ ਤੋਂ ਬਾਅਦ ਅੱਜ ਦੱਸ ਦਈਏ ਕਿ ਪੰਜਾਬ ਦੇ ਕੈਬਨਿਟ ਮਿਨਿਸਟਰ ਜਿਹੜੇ ਹਰਜੋਤ ਬੈਂਸ ਨੇ ਉਹਨਾਂ ਨੂੰ ਤਲਬ ਕਰ ਦਿੱਤਾ ਜਾਂਦਾ। ਉਹਨਾਂ ਦੇ ਨਾਲ ਜੋ ਭਾਸ਼ਾ ਵਿਭਾਗ ਦੇ ਡਾਇਰੈਕਟਰ ਹੈਗੇ ਨੇ, ਤਾਂ ਉਹਨਾਂ ਨੂੰ ਵੀ ਨਾਲ ਜੋ ਤਲਬ ਜੋ ਸ਼੍ਰੀ ਅਕਾਲ ਤਖ਼ਤ ਸਾਹਿਬ ਉੱਤੇ ਕੀਤਾ ਜਾਂਦਾ ਜਸਵੰਤ ਸਿੰਘ ਜੀ, ਉਹਨਾਂ ਨੂੰ ਵੀ ਜਿਹੜਾ ਤਲਬ ਕੀਤਾ ਜਾਂਦਾ। ਦੱਸ ਦਈਏ ਕਿ ਇੱਕ ਤਰੀਕ ਨੂੰ ਹੋਣ ਵਾਲੀ ਇਕੱਤਰਤਾ ਦੇ ਵਿੱਚ ਇਸ ਦਾ ਜਿਹੜਾ ਵੱਡਾ ਫੈਸਲਾ ਲਿੱਤਾ ਜਾਏਗਾ ਕਿ ਇਹਨਾਂ ਦੇ ਉੱਤੇ ਕੀ ਪੰਜ ਸਿੰਘ ਸਾਹਿਬਾਨ ਵਿਚਾਰ ਕਰਦੇ ਨੇ, ਕੀ ਉਸ ਤੋਂ ਬਾਅਦ ਵੱਡੇ ਫੈਸਲੇ ਆਉਂਦੇ ਨੇ, ਤਾਂ ਇਹ ਸਾਰਿਆਂ ਦੇ ਉੱਤੇ ਜਿਹੜੀ ਆ ਵਿਚਾਰ ਚਰਚਾ ਕੀਤੀ ਜਾਏਗੀ। ਹਾਲ ਦੀ ਘੜੀ ਦੱਸ ਦਈਏ ਕਿ ਉਹਨਾਂ ਨੂੰ ਤਲਬ ਕਰ ਦਿੱਤਾ ਗਿਆ। ਇਸ ਵੇਲੇ ਦੀ ਵੱਡੀ ਖਬਰ ਹੈ, ਤੁਹਾਡੇ ਨਾਲ ਜਾਣਕਾਰੀ ਜਿਹੜੀ ਆ ਉਹ ਸਾਂਝੀ ਕਰ ਰਹੇ ਹਾਂ ਕਿ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਹੁਕਮ ਆਇਆ, ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਸਿੰਘ ਸਾਹਿਬ ਜੋ ਨੇ, ਜੋ ਉਹਨਾਂ ਵੱਲੋਂ ਇੱਕ ਪੰਜਾਬ ਸਰਕਾਰ ਦੇ ਜਿਹੜੇ ਮੰਤਰੀ ਹੈਗੇ ਨੇ, ਨਾਲ ਭਾਸ਼ਾ ਵਿਭਾਗ ਦੇ ਡਾਇਰੈਕਟਰ ਜਿਹੜੇ ਨੇ, ਉਹਨਾਂ ਦੋਨਾਂ ਨੂੰ ਜਿਹੜਾ ਹੁਣ ਤਲਬ ਕਰਨ ਦੀ ਗੱਲ ਆਖੀ ਗਈ ਹੈ। ਹੁਕਮ ਆ ਚੁੱਕਾ ਹੈ, ਤਾਂ ਦੇਖਦੇ ਹਾਂ ਕਿ ਹਰਜੋਤ।
ਉਧਰ ਕੈਨੇਡਾ ਦੇ ਸਰੀ ਇਲਾਕੇ ਦੇ ਵਿੱਚ ਕਪਿਲ ਸ਼ਰਮਾ ਦੇ ਜਿਹੜੇ ਕੈਪਸ ਕੈਫੇ ਆ, ਉਹਦੇ ਤੇ ਗੋਲੀਆਂ ਚਲਾਈਆਂ ਗਈਆਂ ਸਨ। ਉਸ ਤੋਂ ਬਾਅਦ ਇੱਕ ਜਿਹੜਾ ਸ਼ਖਸ ਹੈ ਉਹ ਸਾਹਮਣੇ ਆਉਂਦਾ ਆ ਔਰ ਉਸ ਨੇ ਉਹਦੀ ਜ਼ਿੰਮੇਵਾਰੀ ਲਈ ਹੈ। ਉਹ ਸ਼ਖਸ ਜਿਹੜਾ ਬੀਕੇਆਈ ਯਾਨੀ ਕਿ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਨਾਲ ਜੁੜਿਆ ਹੁੰਦਾ ਹੈ ਤੇ ਸੁਭਾਵਿਕ ਹੈ ਕਿ ਉਹ ਬੱਬਰ ਖਾਲਸਾ ਦਾ ਨਾਮ ਵੀ ਜਿਹੜਾ ਆ ਉੱਥੇ ਜੁੜਦਾ ਆ। ਪਰ ਹੁਣ ਬੱਬਰ ਖਾਲਸਾ ਨੇ ਇਸ ਮਾਮਲੇ ਦੇ ਵਿੱਚ ਦੋ ਪੰਨਿਆਂ ਦਾ ਇੱਕ ਲੈਟਰ, ਇੱਕ ਪੱਤਰ ਜਾਰੀ ਕੀਤਾ ਆ ਔਰ ਜਿਹਦੇ ਵਿੱਚ ਸਿੱਧਾ ਸਿੱਧਾ ਉਹਨਾਂ ਨੇ ਲਿਖ ਦਿੱਤਾ ਵੀ ਇਹ ਸਾਡੇ ਵੱਲੋਂ ਕੋਈ ਕੀਤੀ ਕਾਰਵਾਈ ਨਹੀਂ ਸੀਗੀ, ਕਿਉਂਕਿ ਤੁਹਾਨੂੰ ਪਤਾ ਹੈ ਕਿ ਸਰੀ ਦੇ ਵਿੱਚ ਕੈਪਸ ਕੈਫੇ ਸੀਗਾ ਔਰ ਇਹ ਕੈਫੇ ਦੇ ਉੱਤੇ ਗੋਲੀਆਂ ਚੱਲਦੀਆਂ ਨੇ। ਔਰ ਉਸ ਤੋਂ ਬਾਅਦ ਜਿਵੇਂ ਕਪਿਲ ਸ਼ਰਮਾ ਦਾ ਰਿਐਕਸ਼ਨ ਆਉਂਦਾ ਆ, ਕਿਉਂਕਿ ਉਹ ਕਹਿੰਦੇ ਵੀ ਇਹ ਉਹਨਾਂ ਦਾ ਪਹਿਲਾ ਵੈਂਚਰ ਸੀਗਾ ਔਰ ਇਸੇ ਵੈਂਚਰ ਦੇ ਵਿੱਚ ਇਹ ਸਭ ਕੁਝ ਹੋਇਆ, ਉਹਨਾਂ ਦਾ ਦਿਲ ਟੁੱਟ ਗਿਆ, ਉਹਨਾਂ ਦੀ ਜਿਹੜੀ ਟੀਮ ਹੈ ਉਹ ਬਿਲਕੁਲ ਠੀਕ ਮਹਿਸੂਸ ਨਹੀਂ ਕਰ ਰਹੀ ਔਰ ਇਹ ਸਾਰਾ ਕੁਝ ਹੋਇਆ। ਔਰ ਫਿਰ ਹੁਣ ਇੰਨੇ ਦਿਨਾਂ ਬਾਅਦ ਜਿਹੜਾ ਆ ਬੀਕੇਆਈ ਇੰਟਰਨੈਸ਼ਨਲ ਨੇ ਜਿਹੜਾ ਆ ਆਪਣਾ ਆਪਣੀ ਸਫਾਈ ਦਿੱਤੀ ਹੈ। ਉਹਨਾਂ ਨੇ ਕਿਹਾ ਵੀ ਅਸੀਂ ਸਾਡਾ ਜਿਹੜਾ ਧਰਮ ਹੈ ਸਾਨੂੰ ਜਿਹੜਾ ਲੋਕਾਂ ਦੇ ਹੱਕਾਂ ਦੀ ਰੱਖਿਆ ਕਰਨਾ ਸਿਖਾਉਂਦਾ ਆ, ਨਾ ਕਿ ਐਵੇਂ ਕਿਸੇ ਦੇ ਉੱਤੇ ਜਾ ਕੇ ਤੁਸੀਂ ਜਿਹੜਾ ਆ ਗੋਲੀਆਂ ਚਲਾਉਣਾ ਸਿਖਾਉਂਦਾ ਆ। ਇਤਿਹਾਸ ਇਸ ਗੱਲ ਦਾ ਗਵਾਹ ਆ ਕਿ ਜਦੋਂ ਜਦੋਂ ਖਾਲਸਾ ਪੰਥ ਗੁਰੂ ਆਸ਼ੇ, ਗੁਰੂ ਹੁਕਮਾਂ ਅਤੇ ਗੁਰਮਤਿ ਦੇ ਸਿਧਾਂਤਾਂ ਤੇ ਚੱਲ ਕੇ ਸੰਘਰਸ਼ ਕਰਦਾ ਆ, ਉਦੋਂ ਉਦੋਂ ਕੌਮ ਚੜ੍ਹਦੀ ਕਲਾ ਦੇ ਵਿੱਚ ਹੈ। ਔਰ ਉਹਨਾਂ ਨੇ ਕਿਹਾ ਕਿ ਪਰ ਜਦੋਂ ਵੀ ਸਿੱਖੀ ਦੇ ਰਾਹ ਤੋਂ ਭਟਕ ਕੇ ਨਿੱਜੀ ਸਵਾਰਥਾਂ ਜਾਂ ਗੁਰੂ ਦੇ ਹੁਕਮਾਂ ਦੀ ਅਵਗਿਆ ਹੁੰਦੀ ਹੈ, ਉਦੋਂ ਹੀ ਕੌਮ ਢਹਿੰਦੀਆਂ ਕਲਾਂ ਵੱਲ ਗਈ ਹੈ ਅਤੇ ਅੰਤ ਵਿੱਚ ਖਾਲਸਾ ਰਾਜ ਦਾ ਸੂਰਜ ਅਸਤ ਹੋ ਗਿਆ। ਸੋ ਉਹਨਾਂ ਨੇ ਕਿਹਾ ਵੀ ਅਸੀਂ ਇੱਦਾਂ ਦਾ ਕੋਈ ਕੰਮ ਨਹੀਂ ਕਰਦੇ ਹੈਗੇ ਔਰ ਇਹ ਸਾਡੀ ਸਾਡੀ ਸਿੱਖ ਕੌਮ ਹੈ, ਅਸੀਂ ਇਹੀ ਸਿੱਖਿਆ ਆ ਕਿ ਨਾ ਤੇ ਕਿਸੇ ਦੇ ਉੱਤੇ ਜ਼ੁਲਮ ਕਰਨਾ, ਨਾ ਜੁਰਮ ਸਹਿਣਾ ਔਰ ਨਾ ਅਸੀਂ ਕਿਸੇ ਤਰੀਕੇ ਦੀ ਵਧੀਕੀ ਕਰਦੇ ਹਾਂ। ਉਹਨਾਂ ਨੇ ਕਿਹਾ ਕਿ ਸਾਡੇ ਨਾਂ ਦੇ ਉੱਤੇ ਲੋਕਾਂ ਤੋਂ ਠੱਗੀਆਂ ਮਾਰੀਆਂ ਜਾਂਦੀਆਂ ਨੇ, ਲੋਕਾਂ ਤੋਂ ਰਿਸ਼ਵਤ ਲਈ ਜਾਂਦੀ ਆ, ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਆ। ਬੀਕੇਆਈ ਯਾਨੀ ਕਿ ਬੱਬਰ ਖਾਲਸਾ ਇੰਟਰਨੈਸ਼ਨਲ ਦਾ ਨਾਮ ਲੈ ਕੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ ਤੇ ਫਿਰ ਸਾਡਾ ਨਾਮ ਲਾ ਦਿੱਤਾ ਹੈ। ਪਰ ਫਿਲਹਾਲ ਬੱਬਰ ਖਾਲਸਾ ਦੀ ਗੱਲ ਉਹਨਾਂ ਨੇ ਲਿਖੀ ਹੈ, ਇਹਦੇ ਵਿੱਚ ਲੈਟਰ 'ਚ ਹੀ ਹੈ ਕਿ ਬੱਬਰ ਖਾਲਸਾ ਇੰਟਰਨੈਸ਼ਨਲ ਜਥੇਬੰਦੀ ਦੀ ਹਮੇਸ਼ਾ ਇਹ ਕੋਸ਼ਿਸ਼ ਰਹੀ ਹੈ ਤੇ ਰਹੇਗੀ ਕਿ ਇਹ ਸੰਘਰਸ਼ ਪੂਰੀ ਤਰ੍ਹਾਂ ਗੁਰੂ ਸਾਹਿਬ ਦੇ ਸਿਧਾਂਤਾਂ ਅਤੇ ਗੁਰਮਤਿ ਦੇ ਆਸ਼ੇ ਅਨੁਸਾਰ ਲੜਿਆ ਜਾਵੇ।
ਇਸ ਵਿੱਚ ਕੋਈ ਵੀ ਅਜਿਹੀ ਤਰੁੱਟੀ ਜਾਂ ਕਾਰਜ ਨਾ ਹੋਵੇ ਜੋ ਗੁਰੂ ਆਸ਼ੇ ਦੇ ਉਲਟ ਹੋਵੇ। ਇਸੇ ਵਚਨਬੱਧਤਾ ਦੇ ਨਾਲ ਸਾਡੀ ਜਥੇਬੰਦੀ ਖਾਲਸਾਈ ਸੰਘਰਸ਼ ਦੇ ਮਾਰਗ ਤੇ ਦ੍ਰਿੜਤਾ ਦੇ ਨਾਲ ਅੱਗੇ ਵਧ ਰਹੀ ਹੈ। So all in all B K I International ਹੁਣ ਆਪਣਾ ਪੱਲਾ ਝਾੜ ਦਿੱਤਾ ਹੈ ਔਰ ਫਿਰ ਜੇ ਕੀਤਾ ਹੈ ਤੇ ਕਿਹਨੇ ਕੀਤਾ ਆ ਔਰ ਜਿਸ ਨੇ ਇਸ ਦੀ ਜ਼ਿੰਮੇਵਾਰੀ ਲਈ ਹੈ ਉਹ ਇਹਨਾਂ ਦੇ ਨਾਲ ਕਿਉਂ ਵਾਬਸਤਾ ਆ, ਇਹ ਵੀ ਸਮਾਂ ਦੱਸੇਗਾ, ਪਰ ਇਹਦੇ ਉੱਤੇ ਇਨਕੁਆਇਰੀ ਲਗਾਤਾਰ ਚੱਲ ਰਹੀ ਹੈ। ਇਹ ਸਨ ਅੱਜ ਦੀਆਂ ਵੱਡੀਆਂ ਖਬਰਾਂ ਔਰ ਤਾਜ਼ਾ ਖਬਰਾਂ ਦੇ ਲਈ ਤੁਸੀਂ ਦੇਖਦੇ ਰਹੋ Jagbani. ਮੈਂ ਜਤਿੰਦਰ ਸਿੰਘ ਖਹਿਰਾ ਇੱਥੇ ਤੁਹਾਡੇ ਤੋਂ ਲੈਣਾ।